ਟੁੱਟੀਆਂ ਬਾਹਾਂ ਗਲ ਨੂੰ ਆਈਆਂ, ਟੁੱਟੀਆਂ ਬਾਹਾਂ ਗਲ ਨੂੰ ਆਈਆਂ, ਮੁੜ ਕੇ ਜੋੜਨ ਚੱਲੀਏ ਨੀ ਝੱਲੀਏ। ਚੱਲ ਪੰਜਾਬ ਨੂੰ ਚੱਲੀਏ ਨੀ, ਚੱਲ ਪੰਜਾਬ ਨੂੰ ਚੱਲੀਏ ਨੀ ਚੱਲੀਏ, ਹੋ ਚੱਲ ਪੰਜਾਬ ਨੂੰ ਚੱਲੀਏ।
ਸਤਿ ਸ਼੍ਰੀ ਅਕਾਲ ਜੀ, ਤੁਸੀਂ the unmute ਦੇ ਨਾਲ ਜੁੜੇ ਹੋ। ਮੈਂ ਜਗਜੀਤ ਸਿੰਘ ਪੰਜੋਲੀ ਇਸ ਵਕਤ ਕੈਨੇਡਾ ਦੀ ਧਰਤੀ ਦੇ ਉੱਤੇ ਮੌਜੂਦ ਹਾਂ। ਪੰਜਾਬੀ ਦੁਨੀਆ ਦੇ ਵਿੱਚ ਜਿਹੜੇ ਵੀ ਕੋਨੇ ਦੇ ਵਿੱਚ ਜਾਂਦੇ ਆ, ਆਪੋ ਆਪਣੀਆਂ ਮੱਲਾਂ ਜਿਹੜੀਆਂ ਨੇ ਆਪਣੇ ਖਿੱਤੇ ਦੇ ਵਿੱਚ ਮਾਰਦੇ ਆ। ਉੱਥੇ ਹੀ ਸਾਹਿਤਕਾਰ ਜਿਹੜੇ ਨੇ ਦੁਨੀਆ ਭਰ ਦੇ ਵਿੱਚ ਫੈਲੇ ਹੋਏ ਆ। ਸੋ ਅੱਜ ਕੈਨੇਡਾ ਦੀ ਧਰਤੀ ਦੇ ਉੱਤੇ ਕੇਂਦਰੀ ਪੰਜਾਬੀ ਲੇਖਕ ਸਭਾ ਉੱਤਰੀ ਅਮਰੀਕਾ ਵੱਲੋਂ ਇੱਕ ਕਿਤਾਬ ਜਿਹੜੀ ਆ ਉਹ ਰਿਲੀਜ਼ ਕੀਤੀ ਗਈ ਆ ਮਹੀਨਾਵਾਰ ਮੀਟਿੰਗ ਦੇ ਵਿੱਚ। ਕਿਤਾਬ ਜਿਹੜੀ ਆ ਉੱਘੇ ਸ਼ਾਇਰ ਕਵਿੰਦਰ ਚਾਂਦ ਹੋਰਾਂ ਦੀ ਹੈ। ਕਿਤਾਬ ਦਾ ਨਾਂ ਮੁਆਫੀਨਾਮਾ ਹੈ। ਸੋ ਕਿਤਾਬ ਰਿਲੀਜ਼ ਹੋ ਰਹੀ ਹੈ, ਆਓ ਚੱਲਦੇ ਹਾਂ ਰਿਲੀਜ਼ਿੰਗ ਸਮਾਰੋਹ ਦੇ ਵਿੱਚ, ਆਓ ਚੱਲੀਏ ਤੁਹਾਨੂੰ ਵੀ ਦਿਖਾਉਂਦੇ ਹਾਂ।
Punjab ਦੇ ਉੱਘੇ ਸ਼ਾਇਰ ਕਵਿੰਦਰ ਚਾਂਦ ਜੀ ਦੀ ਪੁਸਤਕ ਮੁਆਫ਼ੀਨਾਮਾ ਲੋਕ ਅਰਪਿਤ ਕੀਤੀ ਗਈ। ਕੇਂਦਰੀ ਪੰਜਾਬੀ ਲੇਖਕ ਸਭਾ ਉੱਤਰੀ ਅਮਰੀਕਾ ਦੀ ਮਹੀਨਾਵਾਰ ਬੈਠਕ ਯਾਨੀ ਕਿ ਕਵੀ ਦਰਬਾਰ ਦੇ ਵਿੱਚ ਪੁਸਤਕ ਮੁਆਫ਼ੀਨਾਮਾ ਲੋਕ ਅਰਪਿਤ ਕੀਤੀ ਗਈ। ਇਹ ਸਮਾਗਮ ਸੀਨੀਅਰ ਸਿਟੀਜ਼ਨ ਸੈਂਟਰ ਸਰੀ ਵਿਖੇ ਹੋਇਆ। ਜੋ ਬੈਠਕ ਰੱਖੀ ਗਈ ਉਹ ਕੈਨੇਡਾ ਡੇ ਨੂੰ ਸਮਰਪਿਤ ਸੀ। ਇਸ ਮੌਕੇ ਸਾਹਿਤਕਾਰ ਅਤੇ ਸਾਹਿਤ ਪ੍ਰੇਮੀ ਆਪੋ ਆਪਣੀਆਂ ਵਡਮੁੱਲੀਆਂ ਸਾਹਿਤਕ ਰਚਨਾਵਾਂ ਲੈ ਕੇ ਪਹੁੰਚੇ।
ਦੋਸਤੋ, ਮੈਂ ਨਾਟਕਕਾਰ ਡਾਕਟਰ ਸਾਹਿਬ ਸਿੰਘ ਅੱਜ ਸਰੀ ਦੇ ਵਿੱਚ ਇੱਕ ਸ਼ਾਨਦਾਰ ਸਮਾਗਮ ਦੇ ਵਿੱਚ ਸ਼ਿਰਕਤ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ ਸਾਡੇ ਪ੍ਰਸਿੱਧ ਸ਼ਾਇਰ ਜਿਹੜੇ ਕਵਿੰਦਰ ਚਾਂਦ ਨੇ, ਉਹਨਾਂ ਦੀ ਕਿਤਾਬ ਮੁਆਫੀਨਾਮਾ, ਉਹਦੇ ਬਾਰੇ ਉਹਦਾ ਰਿਲੀਜ਼ ਸਮਾਗਮ ਹੋਇਆ, ਉਹਦੇ ਉੱਤੇ ਵਿਚਾਰ ਵਟਾਂਦਰਾ ਹੋਇਆ, ਜਿਹਦੇ ਵਿੱਚ ਪ੍ਰੋਫੈਸਰ ਕਸ਼ਮੀਰਾ ਸਿੰਘ ਹੋਰਾਂ ਨੇ ਆਪਣੇ ਵਿਚਾਰ ਰੱਖੇ ਤੇ ਮੈਂ ਕਿਤਾਬ ਬਾਰੇ ਵਿਚਾਰ ਰੱਖਦਿਆਂ ਜਿਹੜੀ ਗੱਲ ਖੂਬਸੂਰਤ ਸੀ ਕਹਿਣ ਵਾਲੀ ਉਹ ਇਹੀ ਸੀ ਕਿ ਇਹ ਕਿਤਾਬ ਜਿਹੜੀ ਹੈਗੀ ਹੈ, ਇਹ ਇੱਕ ਥੀਸਿਸ ਦੀ ਤਰ੍ਹਾਂ ਦੀ ਕਿਤਾਬ ਹੈ, ਜਿਹਦੇ ਵਿੱਚ ਕਵਿਤਾ ਕਿੱਦਾਂ ਕਹਿਣੀ ਚਾਹੀਦੀ ਹੈ ਇਹ ਵੀ ਸ਼ਾਮਲ ਹੈ ਤੇ ਕਵਿਤਾ ਦੇ ਵਿੱਚ ਹੋਣਾ ਕੀ ਚਾਹੀਦਾ, ਵਿਚਾਰ ਕੀ ਹੋਣੇ ਚਾਹੀਦੇ ਆ, ਉਹ ਵੀ ਹੈ। ਸੋ ਮੈਂ ਕਵਿੰਦਰ ਚਾਂਦ ਹੋਰਾਂ ਨੂੰ ਇੱਕ ਵਾਰੀ ਫਿਰ ਵਧਾਈ ਦਿੰਦਾ ਕਿ ਉਹਨਾਂ ਨੇ ਖੂਬਸੂਰਤ ਕਵਿਤਾ ਦੀ ਕਿਤਾਬ ਜਿਹੜੀ ਹੈਗੀ ਹੈ, ਔਰ ਜਿਹੜੇ ਪਬਲਿਸ਼ਰਸ ਨੇ ਆਰਟ ਮਾਰਟ ਵਾਲੇ, ਉਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਕਿ ਉਹਨਾਂ ਨੇ ਇੰਨੀ ਖੂਬਸੂਰਤ ਕਿਤਾਬ ਛਾਪੀ ਹੈ।
ਅੱਜ ਦੇ ਯੁੱਗ 'ਚ ਮੁਆਫੀਨਾਮਾ ਨੂੰ ਕਿਵੇਂ ਦੇਖਦੇ ਹੋ?
ਧੰਨਵਾਦ। ਮੈਂ ਸਮਝਦਾ ਅੱਜ ਜਿੱਦਾਂ ਅੱਜ ਦੇ ਯੁੱਗ ਵਿੱਚ ਜ਼ਿਆਦਾ ਇਹ ਚੱਲ ਰਿਹਾ ਵੀ ਫਲਾਣੇ ਨੂੰ ਮਾਫੀ ਮੰਗਣੀ ਚਾਹੀਦੀ ਹੈ, ਫਲਾਣੇ ਤੋਂ ਮਾਫੀ ਮੰਗਵਾਉਣੀ ਹੈ, ਧੱਕੇ ਨਾਲ ਮੰਗਵਾਉਣੀ ਹੈ ਜਾਂ ਕੁਛ ਹੈ, ਉਹਦੇ ਵਿੱਚ ਜੇ ਇੱਕ ਸ਼ਾਇਰ ਇੱਦਾਂ ਦੀ ਗੱਲ ਕਰ ਰਿਹਾ ਹੈ ਕਿ ਮਾਫੀ ਮੰਗਿਆਂ ਬਹੁਤ ਕੁਛ ਜਿਹੜੇ ਮਸਲੇ ਹੱਲ ਹੋ ਜਾਂਦੇ ਨੇ, ਇਹ ਵੱਡੀ ਗੱਲ ਹੈ। ਔਰ ਖਾਸ ਤੌਰ 'ਤੇ ਉਸ ਕਵਿਤਾ ਦੇ ਵਿੱਚ ਚਾਂਦ ਸਾਹਿਬ ਸਮਾਜ ਦੇ ਕੁਛ ਵਰਗਾਂ ਤੋਂ ਵਿਸ਼ੇਸ਼ ਤੌਰ 'ਤੇ ਮਾਫੀ ਮੰਗ ਰਹੇ ਨੇ, ਖਾਸ ਤੌਰ 'ਤੇ ਧੀਆਂ ਧਿਆਣੀਆਂ ਤੋਂ ਬਹੁਤ ਵੱਡੀ ਮਾਫੀ ਮੰਗਦੇ ਨੇ, ਜਿਹੜੀ ਮੈਨੂੰ ਲੱਗਦਾ ਸਦੀਆਂ ਤੋਂ ਡਿਊ ਸੀ, ਉਹ ਇਸ ਕਵਿਤਾ ਵਿੱਚ ਮੰਗੀ ਜਾ ਰਹੀ ਹੈ।
ਪਹਿਲੀ ਗੱਲ ਤਾਂ ਦੋਸਤੋ ਕਿ ਸੁਣਨ ਵਾਲਿਆਂ ਨੂੰ ਖੁਸ਼ੀ ਹੋਊਗੀ, ਦੇਖਣ ਵਾਲਿਆਂ ਨੂੰ, ਕਿ Punjab ਤੋਂ ਬਾਹਰ ਪੰਜਾਬੀ ਦੀਆਂ ਪੁਸਤਕਾਂ ਦੇ ਇੱਦਾਂ ਦੇ ਸਮਾਗਮ ਹੁੰਦੇ ਨੇ। ਅੱਜ ਬੜੀ ਭਰਵੀਂ ਹਾਜ਼ਰੀ ਦੇ ਵਿੱਚ ਕੇਂਦਰੀ ਲਿਖਾਰੀ ਸਭਾ ਵੱਲੋਂ, ਉੱਤਰੀ ਅਮਰੀਕਾ ਕੇਂਦਰੀ ਲਿਖਾਰੀ ਸਭਾ ਵੱਲੋਂ ਮੇਰੀ ਪੁਸਤਕ ਮੁਆਫੀਨਾਮਾ ਬਾਰੇ ਵਿਚਾਰ ਚਰਚਾ ਹੋਈ ਅਤੇ ਉਸ 'ਚ ਕਿੱਦਾਂ ਦਾ ਵਿਦਵਾਨਾਂ ਨੇ ਬੋਲਿਆ। ਸਰਦਾਰ ਕਸ਼ਮੀਰਾ ਸਿੰਘ, ਪ੍ਰਿੰਸੀਪਲ ਕਸ਼ਮੀਰਾ ਸਿੰਘ ਸੀਗੇ, ਡਾਕਟਰ ਸਾਹਿਬ ਸਿੰਘ ਸੀਗੇ, ਪ੍ਰਿਥੀਪਾਲ ਸੋਹੀ ਸੀਗੇ, ਅਮਰੀਕ ਇਲਾਹੀ, ਕੁਛ ਹੋਰ ਸੱਜਣ, ਇੰਦਰਜੀਤ ਧਾਮੀ, ਜਿੰਨਾ ਵੀ ਚੰਗਾ ਕਿਹਾ, ਮੈਂ ਆਪਣੇ ਮੂੰਹੋਂ ਨਹੀਂ ਦੁਹਰਾ ਸਕਦਾ। ਮੈਂ ਇੱਕ ਸ਼ੇਰ ਆਪਦਾ ਪੜ੍ਹਦਾ ਹੁੰਦਾ ਕਿ ਆਪਣੇ ਅੰਦਰਲੇ ਸ਼ੀਸ਼ੇ ਵਿੱਚ ਆਪਾ ਤੱਕਾਂ, ਕਾਸ਼ ਮੈਂ ਆਪਣੇ ਸਨਮੁਖ ਹੋਵਾਂ, ਜੀ ਕਰਦਾ ਹੈ। ਤੇ ਅੱਜ ਉਹਨਾਂ ਨੇ, ਸੱਜਣਾ ਨੇ ਪੁਸਤਕ ਦੇ ਵਿੱਚੋਂ ਕੁਛ ਐਸੀਆਂ ਗੱਲਾਂ ਕੀਤੀਆਂ ਕਿ ਮੈਨੂੰ ਮੇਰੇ ਸਾਹਮਣੇ ਖੜ੍ਹਾ ਕੀਤਾ। ਆਮ ਤੌਰ 'ਤੇ ਆਪਾਂ ਕਹਿੰਦੇ ਹੁੰਦੇ ਪੁਸਤਕ ਤੋਂ ਬਾਅਦ ਕਿ ਜੋ ਵਿਦਵਾਨਾਂ ਦੱਸਿਆ, ਜੋ ਮੈਂ ਉਹਨਾਂ 'ਤੇ ਖਿਆਲ ਕਰੂੰਗਾ, ਸੁਧਾਰੂੰਗਾ, ਪਰ ਅੱਜ ਹੋਇਆ ਹੀ ਨਹੀਂ ਕੁਛ ਸੁਧਾਰਨ ਨੂੰ ਹੋਵੇ, ਪਤਾ ਨਹੀਂ ਇੰਨੀ ਤਾਰੀਫ ਉਹਨਾਂ ਨੇ ਕਿਵੇਂ ਕੀਤੀ, ਹਾਲਾਂਕਿ ਮੈਂ ਇਸ ਲਾਇਕ ਨਹੀਂ। ਅਤੇ ਇਹ ਸ਼ੁਭ ਸ਼ਗਨ ਹੈ ਕਿ ਅਸੀਂ ਪੰਜਾਬ ਤੋਂ ਬਾਹਰ ਇੱਦਾਂ ਦੇ ਸਮਾਗਮ ਕਰ ਰਹੇ ਹਾਂ, ਕਰਵਾ ਰਹੇ ਹਾਂ। ਨਵੀਂ ਪ੍ਰੇਰਨਾ ਮਿਲਦੀ ਹੈ, ਨੌਜਵਾਨਾਂ ਨੂੰ ਪ੍ਰੇਰਨਾ ਮਿਲਦੀ ਹੈ। ਅਤੇ ਮੇਰੀ ਗੁਜ਼ਾਰਿਸ਼ ਹੈ ਕਿ ਪਟਿਆਲੇ ਆਟਮ ਆਰਟਸ ਵਾਲਿਆਂ ਕੋਲ ਪੁਸਤਕ ਹੈ, ਜ਼ਰੂਰ ਪੜ੍ਹੋ। ਧੰਨਵਾਦ।